ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ YouTube channel ਦੇ ਉੱਤੇ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਲੈ ਕੇ ਆਏ ਤੁਹਾਡੇ ਲਈ ਰਾਮਟੈਕਸ ਦੇ ਸੂਟ। ਰਾਮਟੈਕਸ ਦੇ ਪ੍ਰਿੰਟਡ ਸੂਟ ਨੇ, ਇਹ ਪ੍ਰਿੰਟਡ ਸੂਟ ਰਹਿਣਗੇ। ਪਹਿਲਾ ਸੂਟ ਆ ਜਿਹੜਾ ਆਪਾਂ ਤੁਹਾਨੂੰ ਦਿਖਾਉਣ ਲੱਗਿਆਂਗੇ, ਬਲੈਕ ਬਾਟਮ ਦੇ ਨਾਲ ਆ, ਪਲੇਨ ਬਾਟਮ ਰਹੂਗੀ ਇਹਦੇ ਨਾਲ। ਕੱਪੜਾ ਬਹੁਤ ਹੀ ਸੌਫਟ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੌਫਟ ਕੱਪੜਾ ਹੈਗਾ। ਗਰਮੀਆਂ ਦੇ ਅਕੋਰਡਿੰਗ ਬਹੁਤ ਹੀ ਵਧੀਆ ਸਟਾਫ ਹੈਗਾ। ਰਾਮਟੈਕਸ ਦੇ ਵਿੱਚ ਹੈ ਇਹ ਸਾਰਾ ਸੂਟ ਬਣਿਆ ਹੋਇਆ। ਇਹਦੇ ਨਾਲ ਦੇ ਆਪਣੇ ਕੋਲ ਬਹੁਤ ਪੀਸ ਪਏ ਹੈਗੇ, ਜੇ ਕਿਸੇ ਨੇ ਲੈਣਾ ਹੋਵੇ ਤਾਂ ਉਹ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਨੇ। ਆ ਤੁਸੀਂ ਮੋਹਰ ਦੇਖ ਸਕਦੇ ਹੋ ਰਾਮਟੈਕਸ ਦੀ। ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਸੂਟ ਹੈਗਾ। ਆਰਡਰ ਕਰਨ ਲਈ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ ਜਿਹਨੇ ਵੀ ਬਾਏ ਕਰਨਾਗਾ। ਸੈਕਿੰਡ ਕਲਰ ਆਪਣੇ ਕੋਲ ਇਹ ਹੈਗਾ ਮਸਟਰਡ ਯੈਲੋ ਕਲਰ, ਬਹੁਤ ਹੀ ਪਿਆਰਾ ਕਲਰ ਹੈਗਾ, ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ। ਇਹ ਵੀ ਰਾਮਟੈਕਸ ਦਾ ਵਿੱਚ ਆ, ਇਹਦੇ ਵਿੱਚ ਮੋਹਰ ਲੱਗੀ ਹੋਈ ਹੈਗੀ। ਰਾਮਟੈਕਸ ਦੇ ਸੂਟ ਹੈ, ਬਹੁਤ ਹੀ ਸੋਹਣੇ ਸੂਟ ਹੈ। ਬਾਟਮ ਹੈ ਜਿਹੜੀ ਇਹਦੀ ਸੈਲਫ ਹੈਗੀ ਹੈ, ਵਿੱਚ ਸੈਲਫ ਪ੍ਰਿੰਟ ਹੈਗੀ, ਇਸ ਤਰ੍ਹਾਂ ਦੀ ਬਣੀ ਹੋਈ ਹੈ ਬਾਟਮ ਇਹਦੀ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਸੌਫਟ ਕੱਪੜਾ, ਬਹੁਤ ਹੀ ਸੋਹਣੀ ਪ੍ਰਿੰਟ ਹੈ। ਇੱਕ ਆਪਣੇ ਕੋਲ ਇਹ ਕਲਰ ਆ ਗਿਆ ਗ੍ਰੇ ਕਲਰ ਦੇ ਵਿੱਚ, ਗ੍ਰੇ ਕਲਰ ਦੀ ਬਾਟਮ ਰਹੂਗੀ ਇਹਦੇ ਨਾਲ। ਪ੍ਰਿੰਟ ਬਹੁਤ ਸੋਹਣੀ ਹੈ ਤੇ ਕਲਰ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਹੈ ਇਹਦੇ ਵਿੱਚ। ਰਾਮਟੈਕਸ ਦੀ ਮੋਹਰ ਲੱਗੀ ਹੋਈ ਹੈ। ਆਪਾਂ ਇੱਥੋਂ ਕੰਨੀ ਤੋਂ ਇਹਨੂੰ ਚੈੱਕ ਕਰ ਸਕਦੇ ਹਾਂ ਰਾਮਟੈਕਸ ਦਾ ਵੀ ਜਿਹੜਾ ਵੀ ਸਟਾਫ ਹੈਗਾ ਗਾ, ਵੀ ਕਿਹੜੀ ਕੰਪਨੀ ਦਾ ਇਹ। ਬਹੁਤ ਹੀ ਸੌਫਟ ਕੱਪੜਾ, ਬਿਲਕੁਲ ਕੂਲਾ, ਗਰਮੀਆਂ ਦੇ ਅਕੋਰਡਿੰਗ ਬਹੁਤ ਹੀ ਵਧੀਆ ਸੂਟ ਹੈਗਾ। ਕਲਰ ਬਹੁਤ ਪਿਆਰਾ ਹੈਗਾ। ਪ੍ਰਿੰਟਡ ਸੂਟਾਂ ਦੀ ਭਾਰੀ ਡਿਮਾਂਡ ਸੀ। ਇੱਕ ਸੂਟ ਆਪਣੇ ਕੋਲ ਇਹ ਵਾਲਾ ਹੈਗਾ, ਇਹ ਲੈਮਨਿਸ਼ ਜਿਹਾ ਕਲਰ ਹੈਗਾ, ਨਾ ਤੇ ਲੈਮਨੀ ਕਲਰ ਆ, ਨਾ ਇਹ ਸਕਿਨ ਕਲਰ ਹੈਗਾ, ਪਿਆਰਾ ਜਿਹਾ ਸ਼ੇਡ ਹੈ ਵੀ, ਬਹੁਤ ਹੀ ਸੋਹਣਾ ਲੱਗਦਾ। ਦੇਖੋ ਪ੍ਰਿੰਟ ਕਿੰਨੀ ਸੋਹਣੀ ਹੈਗੀ, ਬਹੁਤ ਹੀ ਸੌਫਟ ਕੱਪੜਾ, ਮੁਲਾਇਮ ਪਿਆ, ਬਿਲਕੁਲ ਮਲਾਈ ਵਰਗਾ। ਮੋਹਰ ਤੁਸੀਂ ਦੇਖ ਸਕਦੇ ਹੋਗੇ। ਆ ਇਹਦੀ ਬਾਟਮ ਰਹੂਗੀ ਪਲੇਨ। ਬਹੁਤ ਸੋਹਣਾ ਸੂਟ ਹੈਗਾ, ਬਹੁਤ ਹੀ ਸੌਫਟ ਕੱਪੜਾ, ਬਹੁਤ ਸੋਹਣੀ ਪ੍ਰਿੰਟ ਹੈ। ਇੱਕ ਆਪਣੇ ਕੋਲ ਇਹ ਆ ਗਿਆ ਰਾਮਟੈਕਸ ਦੇ ਵਿੱਚ, ਇਹ ਥੋੜਾ ਉੱਚੇ ਰੇਟ ਰੇਟ ਦੇ ਵਿੱਚ ਆ ਜਾਊਗਾ। ਇਹ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ। ਇਹ ਆਪਾਂ ਦੁਬਾਰਾ ਮੰਗਵਾਏ ਨੇਗੇ। ਰਾਮਟੈਕਸ ਦਾ ਤੁਸੀਂ ਲੋਗੋ ਦੇਖ ਸਕਦੇ ਹੋ ਲੱਗਿਆ ਹੋਇਆ। ਇਹਦੇ ਇਸ ਤਰ੍ਹਾਂ ਲੇਸਿਸ ਦਾ ਵਰਕ ਹੋਇਆ ਹੋਇਆ ਹੈਗਾ ਘੇਰੇ ਦੇ ਉੱਪਰ, ਬਹੁਤ ਹੀ ਵਧੀਆ ਸਿਲਾਈ ਕੀਤੀ ਹੋਈ ਹੈ ਇਹਦੇ ਵਿੱਚ। ਆ ਤੁਸੀਂ ਉੱਪਰ ਪੈਨਲ ਦੇਖ ਸਕਦੇ ਹੋਗੇ ਤੇ ਕੱਪੜਾ ਬਹੁਤ ਹੀ ਮੁਲਾਇਮ ਆ। ਇਹਦੀ ਬਾਟਮ ਤੇ ਵਰਕ ਆਊਗਾ। ਵਰਕ ਆ ਜਿਹੜਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਆ ਦੇਖੋ, ਇਸ ਤਰ੍ਹਾਂ ਦੋ ਫਲਾਵਰ ਬਾਟਮ ਦੇ ਆਉਣਗੇ। ਬਹੁਤ ਹੀ ਸੌਫਟ ਕੱਪੜਾ, ਵਰਕ ਆ ਜਿਹੜਾ ਬਹੁਤ ਹੀ ਸੋਹਣਾ ਹੋਇਆ ਹੋਇਆ ਹੈਗਾ। ਕਲਰ ਬਹੁਤ ਪਿਆਰੇ ਲੱਗੇ ਹੋਏ ਹੈਗੇ, ਸਰਦਾਰੀ ਕਲਰ ਹੈ, ਬਹੁਤ ਸੋਹਣਾ ਸੂਟ ਹੈਗਾ। ਇਹ ਇਹਦਾ ਦੁਪੱਟਾ ਆਊਗਾ ਪਿਓਰ ਚਿਨੌਨ ਸ਼ਿਫੋਨ ਦਾ। ਇਹਦੇ ਤੇ ਸਾਰੇ ਤੇ ਵਰਕ ਹੈਗਾ, ਚਾਰੇ ਪਾਸੇ ਸਕੈਲਪਿੰਗ ਆ ਤੇ ਨਾਲ ਇਸ ਤਰ੍ਹਾਂ ਫਲਾਵਰ ਦਿੱਤੇ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ ਨੇੜੇ ਤੋਂ। ਪਿਓਰ ਚਿਨੌਨ ਸ਼ਿਫੋਨ ਦਾ ਦੁਪੱਟਾ, ਫੁੱਲ ਲੈਂਥ ਹੈ ਇਹਦੀ, ਬਹੁਤ ਸੋਹਣਾ ਸੂਟ ਹੈਗਾ। ਇੱਕ ਆਪਣੇ ਕੋਲ ਬਲੂ ਕਲਰ ਹੈ ਇਹਦੇ ਵਿੱਚ, ਦੋ ਕਲਰ ਦੇ ਵਿੱਚ ਅਵੇਲੇਬਲ ਹੈਗਾ ਇਹ। ਇਹ ਵੀ ਉਸੇ ਤਰ੍ਹਾਂ ਹੀ ਬਣਿਆ ਹੋਇਆ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਲੇਸਿਸ ਦੇ ਪੈਨਲ ਜਾਂਦੇ ਆ ਤੇ ਘੇਰੇ ਦੇ ਉੱਪਰ ਵੀ ਲੇਸਿਸ ਲੱਗੇ ਆ। ਰਾਮਟੈਕਸ ਤੁਸੀਂ ਮੋਹਰ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਸੂਟ ਹੈਗਾ, ਬਹੁਤ ਹੀ ਸੋਹਣੇ ਪ੍ਰਿੰਟ ਨੇ। ਆ ਇਹਦੀ ਬਾਟਮ ਤੇ ਵਰਕ ਆਊਗਾ, ਵਰਕ ਤੁਸੀਂ ਦੇਖ ਸਕਦੇ ਹੋਗੇ। ਦੋ ਕਲਰ ਹੈ ਇਹਦੇ ਵਿੱਚ, ਬਲੂ ਤੇ ਮਸਟਰਡ ਕਲਰ। ਇਹ ਇਹਦਾ ਦੁਪੱਟਾ ਆ ਗਿਆ। ਇਹ ਵੀ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਕਲਰ ਹੈਗਾ। ਇਹ ਆਈਟਮ ਪਾਰਟੀ ਵੀਅਰ ਹੈਗੀ, ਡੇਲੀ ਵੀ ਤੁਸੀਂ ਪਾ ਸਕਦੇ ਹੋ ਇਹਨੂੰ, ਪਾਰਟੀ ਤੇ ਵੀ ਪਾ ਸਕਦੇ ਹੋ ਜੇ ਗਰਮੀਆਂ ਦੇ ਵਿੱਚ ਕੋਈ ਪ੍ਰੋਗਰਾਮ ਆ ਜਾਵੇ। ਬਹੁਤ ਸੋਹਣਾ ਸੂਟ ਹੈਗਾ। ਦੋ ਕਲਰ ਆਪਣੇ ਕੋਲ ਇਹਦੇ ਵਿੱਚ, ਇੱਕ ਇਹ ਵਾਲਾ ਮਸਟਰਡ ਯੈਲੋ ਤੇ ਇੱਕ ਬਲੂ।
ਕਿਸੇ ਨੇ ਵੀ ਬਾਏ ਕਰਨਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ। ਇੱਕ ਆਪਣੇ ਕੋਲ ਇਹ ਸੂਟ ਨਹੀਂ, ਇਹ ਆਪਣੇ ਕੋਲ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈਗੇ ਨੇਗੇ। ਇਹ ਜਾਰਜਟ ਤੇ ਬਣੇ ਹੋਏ ਸੂਟ ਹੈਗੇ, ਬਹੁਤ ਸੋਹਣੇ ਸੂਟ ਹੈ। ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਇਹ ਨੇਵੀ ਬਲੂ ਹੈਗਾ, ਵਿੱਚ ਵਾਈਟ ਤੇ ਗ੍ਰੇ ਦਾ ਫਲਾਵਰ ਬਣੇ ਹੋਏ ਨੇ, ਬਹੁਤ ਹੀ ਸੋਹਣੇ ਲੱਗਦੇ ਨੇਗੇ। ਦੇਖੋ, ਬਹੁਤ ਹੀ ਸੋਹਣਾ ਕੱਪੜਾ। ਇਹਦੇ ਨਾਲ ਬਾਟਮ ਹੈ ਜਿਹੜੀ ਉਹ ਵਾਈਟ ਆਊਗੀ, ਵਾਈਟ ਬਾਟਮ ਆਊ ਤੇ ਵਾਈਟ ਹੀ ਦੁਪੱਟਾ ਆਊ। ਦੁਪੱਟਾ ਜਿਹੜਾ ਇਹਦਾ ਬਹੁਤ ਡਿਜ਼ਾਈਨਰ ਆ, ਬਹੁਤ ਹੀ ਸੋਹਣਾ ਦੁਪੱਟਾ। ਇਹਦੇ ਤੁਸੀਂ ਕੁਝ ਵੀ ਬਣਾ ਸਕਦੇ ਹੋ, ਫਰੋਕਾਂ ਲਈ ਇਹ ਬਹੁਤ ਵਧੀਆ ਰਹਿੰਦਾ ਕੱਪੜਾ, ਬਹੁਤ ਸੋਹਣੀ ਫਰਾਕ ਬਣਦੀ ਹੈ ਇਹਦੇ ਨਾਲ। ਜਾਂ ਫਿਰ ਤੁਸੀਂ ਸ਼ਰਾਰਾ ਗਰਾਰਾ ਕੁਝ ਵੀ ਸਟਿਚ ਕਰਾਉਣਾ ਤਾਂ ਇਹਦੇ ਵਿੱਚ ਬਹੁਤ ਵਧੀਆ ਬਣਦਾ ਉਹ। ਆਹ ਦੇਖੋ ਦੁਪੱਟਾ ਇਹਦਾ ਬਹੁਤ ਹੀ ਸ਼ਾਨਦਾਰ, ਗੋਟਾ ਪੱਤੀ ਦਾ ਵਰਕ ਹੈ ਸਾਰਾ ਤੇ ਨਾਲ ਪੈਚ ਵਰਕ ਲਗਾ ਕੇ ਸੂਟ ਦਾ ਚੰਪਾ ਲਗਾਇਆ ਹੋਇਆ ਨਾਲ। ਬਹੁਤ ਹੀ ਸੋਹਣਾ ਡਿਜ਼ਾਈਨਰ ਦੁਪੱਟਾ, ਸਟੱਫ ਬਹੁਤ ਹੀ ਸੋਹਣਾ, ਬਹੁਤ ਪਿਆਰਾ ਸੂਟ ਲੱਗਦਾ। ਦੁਪੱਟੇ ਨਾਲ ਇਹਦੀ ਗ੍ਰੇਸ ਹੈ ਜਿਹੜੀ ਚਾਰ ਚੰਨ ਲੱਗ ਰਹੀ ਹੈਗੀ। ਬਹੁਤ ਪਿਆਰਾ ਸੂਟ ਹੈ। ਇੱਕ ਇਹ ਆ ਗਿਆ ਇਹਦੇ ਵਿੱਚ ਬਲੂ ਕਲਰ, ਬਲੂ ਬਲੈਕ ਜਿਹਾ ਕਲਰ ਹੈ ਇਹ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਸੂਟ ਲੱਗਦਾ ਇਹ। ਵਾਈਟ ਦੇ ਵਿੱਚ ਇਸ ਤਰ੍ਹਾਂ ਜਿਗ ਜੈਗ ਜਿਹੇ ਬਣੇ ਹੋਏ ਹੈਗੇ, ਬਹੁਤ ਪਿਆਰਾ ਪ੍ਰਿੰਟ ਹੈ ਤੇ ਦੁਪੱਟਾ ਇਹਦਾ ਬਹੁਤ ਸ਼ਾਨਦਾਰ, ਬਹੁਤ ਹੀ ਸੋਹਣਾ ਦੁਪੱਟਾ, ਜਾਰਜਟ ਦੇ ਵਿੱਚ ਬਣਿਆ ਹੋਇਆ ਹੈਗਾ ਸੂਟ, ਜਾਰਜਟ ਦਾ ਸਟਾਫ ਰਹੂਗਾ। ਆਹ ਦੇਖੋ ਦੁਪੱਟਾ ਇਹਦਾ ਬਹੁਤ ਸੋਹਣਾ, ਨੇੜੇ ਤੋਂ ਦਿਖਾ ਦੇਣਾ। ਦੁਪੱਟੇ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੋਇਆ, ਚਾਰੇ ਪਾਸੇ ਸਕੈਲਪਿੰਗ ਹੋਈ ਹੈਗੀ। ਆਹ ਦੇਖੋ ਬਹੁਤ ਪਿਆਰਾ ਲੱਗਦਾ ਲਿਆ ਹੋਇਆ, ਬਹੁਤ ਹੀ ਸੋਹਣਾ ਲੱਗਦਾ ਦੁਪੱਟਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਪਾਂ ਹੋਰ ਵਧੀਆ ਵਧੀਆ ਸੂਟਾਂ ਦੀ ਵੀਡੀਓ ਜਿਹੜੀ ਲੈ ਕੇ ਆਉਂਦੇ ਰਹੀਏ।